ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ।
ਆਲੇ ਆਲੇ ਆਲੇ।
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਚਾਟੀਵਿੰਡ ਤੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਸੱਜਣੋ ਵੀਰ ਦਾ ਨਾ ਵਪਾਰ ਦਾ ਕੰਮ ਆ ਤੇ ਦੋ ਵਹਿੜਾਂ ਬਾਈ ਦੇ ਕੋਲੇ ਆ ਤੇ ਪ੍ਰੋਪਰ ਇਹਨਾਂ ਦੀ ਜਿਹੜੀ ਡਿਟੇਲ ਲਵਾਂਗੇ। ਨਵੇਂ ਵੀਰਾਂ ਨੂੰ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਵੀ ਰਹਿੰਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਹੈ ਵੀ ਸੱਜਣੋ ਕੋਈ ਵੀ ਪਸ਼ੂ ਜਿਹੜਾ ਤੁਸੀਂ ਖਰੀਦਣਾ ਉਹ ਆਪਣੀ ਤਸੱਲੀ ਨਾਲ ਖਰੀਦਣਾ, ਕਿਉਂਕਿ ਤੁਸੀਂ ਇਹਨਾਂ ਤੇ ਜਿਹੜੇ ਪੈਸੇ ਆ ਸੱਜਣੋ ਉਹ ਖਰਚ ਕਰਨੇ ਆ। ਆਜੋ ਜੋਬਨ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਕਿੰਨਾ ਦੁੱਧ ਬਾਅਦ ਕਿਹੜਾ ਕਿਹੜਾ ਸੂਆ ਜਿਹੜੀਆਂ ਇਹ ਵਹਿੜਾਂ ਸੂਈਆਂ ਸੱਜਣੋ। ਜੋਬਨ ਵੀਰੇ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ। ਸਭ ਵਧੀਆ ਵੀਰ ਜੀ, ਤੁਸੀਂ ਸੁਣਾਓ? ਸਭ ਕਿਰਪਾ ਮਹਾਰਾਜ ਦੀ।
ਤੇ ਕਿਹੜਾ ਪਿੰਡ ਆ ਵੀਰ ਦਾ?
ਪਿੰਡ ਵੀਰ ਜੀ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਤਹਿਸੀਲ ਵੀ ਅੰਮ੍ਰਿਤਸਰ ਆ ਗਈ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕੀ ਆ?
ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਨੱਬੇ ਚਾਰ ਅਠਾਰਾਂ
ਹਾਂਜੀ, ਚੁਹੱਤਰ ਨੌ ਸੌ ਛਿਆਹਠ।
ਚੁਹੱਤਰ ਨੌ ਸੌ ਛਿਆਹਠ।
ਹਾਂਜੀ ਹਾਂਜੀ ਹਾਂਜੀ।
ਇਹਦੇ ਤੇ ਕੋਈ ਵੀ ਗੱਲਬਾਤ ਕਰੇ। ਵੈਸੇ ਤਾਂ ਸੱਜਣੋ ਸਕਰੀਨ ਤੇ ਚੱਲੂਗਾ ਨੰਬਰ। ਤੇ ਜੋ ਬਣਾ ਗਊ ਦੀ ਕੀ ਡਿਟੇਲ ਹੈ ਵੀਰੇ ਕਾਲੀ ਵੈੜ ਦੀ?
ਇਹ ਸੂਈ ਨੇ ਬਾਈ ਜੀ ਅੱਜ ਪੰਜਵਾਂ ਛੇਵਾਂ ਡੰਗ ਆ ਤੇ ਪੱਕਾ ਜਿਹੜਾ ਦੁੱਧ ਦਸ ਕਿਲੋ ਹੋਊਗਾ ਲੀਟਰ ਵਾਲਾ।
ਠੀਕ ਆ, ਠੀਕ ਆ,
ਇੱਥੇ ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ ਜਿੱਦਾਂ ਮਰਜ਼ੀ।
ਠੀਕ ਆ। ਨੌ ਦਸ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਠੀਕ ਆ। ਆ ਇਹਦਾ ਬੱਚਾ ਵੀਰੇ?
ਆ ਹਾਂਜੀ, ਅੱਜ ਮਾੜੂ ਲਾਲ ਦੇ ਬੱਚੇ ਦਾ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ ਹਾਂਜੀ।
ਤਾਜੀ ਸੂਈ ਆ। ਇਹ ਆਪਣੇ ਕੋਲ ਹੀ ਸੂਈ ਘਰੇ ਕਿ ਸੂਈ ਲਿਆਂਦੀ ਵੀਰੇ?
ਨਹੀਂ, ਆਪਾਂ ਵੀ ਬਾਈ ਜੀ ਕੱਲ੍ਹ ਲਿਆਂਦੀਆਂ ਦੋਵੇਂ ਹੀ।
ਕੱਲ ਲਿਆਂਦੀਆਂ, ਗਾਉਂ ਹੀ ਆਈਆਂ।
ਹਾਂਜੀ, ਕੱਲ੍ਹ ਅੱਠ ਵਜੇ। ਹਾਂਜੀ ਹਾਂਜੀ।
ਤੇ ਚੋਣ ਚਾਣ ਵਧੀਆ ਵੀਰੇ?
ਚੋਣ ਸਾਰੀ ਇੱਕ ਨੰਬਰ, ਕੋਈ ਭੂਰ ਛੱਟਾ ਹੋਵੇ, ਕੋਈ ਡੋਕਲ ਹੋਵੇ ਤਾਂ ਵੀ ਜ਼ਿੰਮੇਵਾਰ ਹੋਵਾਂਗੇ।
ਤੇ ਜੇਰ ਜੂਰ ਪੈ ਗਈ ਓਕੇ?
ਸਾਰੀ ਓਕੇ।
ਠੀਕ ਆ, ਤੋਰ ਦੇ ਮੇਰਾ ਭਰਾ। ਲਓ ਵੀ ਸੱਜਣੋ ਨੌ ਦਸ ਕਿਲੋ ਬਾਈ ਕਹਿੰਦਾ ਲੀਟਰਾਂ ਵਾਲਾ ਦੁੱਧ ਇਹਦੇ ਕੋਲੇ ਹੈਗਾ।
ਹੈਗੀ ਜਰਸੀ ਦੀ ਜੀ।
ਹਾਂ, ਐ ਨੂੰ ਲੈ ਚੱਲ।
ਐ ਨੀ ਤੋਰਦੀ ਕਿ ਪਾਰ
ਵੇਖੋ ਸੱਜਣੋ ਤੋਰ ਚੈੱਕ ਕਰ ਲਓ ਤੇ ਬਾਕੀ ਥਣ ਥੁਣ ਚੰਗਾ, ਤੋਰ ਚੰਗੀ, ਵਹਿੜ ਆਂਗਾ। ਮੋੜ ਲੈ ਜੋਬਨ ਵੀਰੇ, ਕਰ ਲਓ ਚੈੱਕ ਸੱਜਣੋ, ਸਿਰ ਮੂੰਹ ਚੈੱਕ ਕਰ ਲਓ। ਕ੍ਰੋਸ ਅੰਗ ਚ ਗਰਮੀ ਦਾ ਘਰੇ ਦੁੱਧ ਪੀਣ ਲਈ ਠੀਕ।
ਹੈਗੀ ਠੰਡੀ ਜੀ, ਭਾਵੇਂ ਤਾਂ ਥੱਲੇ ਬੈਠਾ, ਭਾਵੇਂ ਜੂੜ ਪਾਓ ਭਾਵੇਂ ਨਾ ਪਾਓ ਕੋਈ।
ਠੀਕ ਆ, ਸੀਲ ਬਹੁਤ ਆ ਹਨਾ।
ਹਾਂਜੀ, ਬੱਚਾ ਵੀ ਛੱਡੋ ਭਾਵੇਂ ਨਾ ਛੱਡੋ, ਕੋਈ ਤੁਹਾਨੂੰ
ਠੀਕ ਆ। ਤੇ ਸ਼ਾਹ ਇਹਦਾ ਰੇਟ ਕੀ ਰਹੂਗਾ ਗਾਂ ਦਾ? ਹੁਣ ਦੇਣ ਲੈਣ ਵਾਲਾ ਹੀ ਕਰਦੇ ਰੇਟ ਜਾਂ, ਕਿਉਂਕਿ ਦੁੱਧ ਦੇ ਹਿਸਾਬ ਨਾਲ।
ਦੁੱਧ ਦੇ ਹਿਸਾਬ ਤੁਸੀਂ ਆਪਣੇ ਆਪ ਤੁਸੀਂ ਆਪੇ ਦੱਸ ਦਿਓ ਜਿੰਨੇ ਤੁਸੀਂ ਕਦਮ ਬਣਾਉਣੇ ਦੇਣੇ ਨਾ ਤੁਹਾਡੀ ਮੋੜਦੇ ਹੋਵਾਂ।
ਨਹੀਂ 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 ਜੋਬਨ ਪਤਾ ਕਿ ਤੂੰ ਵੀ ਗਾਂ ਲਿਆਂਦੀ ਕੀਤੀ ਅਸਕਰ ਤੇ
ਤੇਈ ਹਜ਼ਾਰ ਦੀ ਗਾਂ ਦੇ ਦੀ।
ਨਹੀਂ ਕਰਦੇ ਮਾਨਤਾ ਨਾ।
ਇੱਕ ਹਜ਼ਾਰ ਕਰ ਦਾਂਗੇ।
ਥੋੜ੍ਹਾ ਬਹੁਤ। ਅੱਛਾ, ਬਾਈ ਹਜ਼ਾਰ ਦੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਜਿੱਦਾਂ ਕੋਈ ਫੋਨ ਤੇ ਗੱਲ ਫਿਰ ਕਰ ਦਾਂਗੇ।
ਠੀਕ ਆ, ਬਾਈ ਹਜ਼ਾਰ ਚੋਂ ਕਰ ਦਿਆਂਗੇ ਮੌਕੇ ਤੇ ਬਾਈ ਹਜ਼ਾਰ ਰੁਪਈਆ ਸੱਜਣਾ।
ਹਾਂ ਹਾਂ, ਦੁੱਧ ਦਸ ਕਿਲੋ ਮਿਣ ਕੇ ਲੀਟਰ ਨਾਲ ਦਾਂਗੇ ਇੱਥੋਂ।
ਠੀਕ ਆ,
ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ, ਇਹ ਤਾਜ਼ੀ ਸੂਈ ਆ, ਹਜੇ ਮੈਲਾ ਮੂਲਾ ਮਾਰੂਗੀ ਗਾਂ।
ਹਾਂ ਠੀਕ ਆ।
ਹਾਂ, ਬਾਕੀ ਗਰਮੀ ਗੁਰਮੀ ਨਹੀਂ ਫਿਰ ਕੋਈ
ਤੇ ਇਹ ਜਦੋਂ ਸੂਈ ਆ, ਜੇਰ ਜੂਰ ਪਾਈ ਇਹਨੇ, ਉਹਨਾਂ ਕੋਲੇ ਵੀਡੀਓ ਵੂਡੀਓ ਹੈਗੀ ਇਹਦੀ? ਕਈ ਵਾਰੀ ਕੋਈ ਭੈਣ ਭਰਾ ਸੋਚਦਾ ਵੀ ਪਤਾ ਨਹੀਂ ਯਾਰ ਸੂਈ ਜਾਂ ਕਿਵੇਂ, ਪੁੱਛਣਾ ਸੀ ਉਹਨਾਂ ਤੋਂ।
ਜਿਸ ਤਰ੍ਹਾਂ ਗੱਲ ਕਿਸੇ ਦੇ ਘਰੋਂ ਲਈਆਂ ਜਾਂ ਕਿਸੇ ਦੇ ਘਰੋਂ ਲਈਆਂ ਸੀ ਤੇ ਨਾ ਉਹ ਜਿੱਥੋਂ ਗਾਵਾਂ ਲਈਆਂ ਉਹ ਮਾਤਾ ਮਾਤਾ ਕੋ ਗਾਵਾਂ ਲਈਆਂ, ਬੁੱਢੀ ਕੋ ਗਾਵਾਂ ਸੀ।
ਹਾਂ, ਅੱਛਾ, ਠੀਕ ਆ, ਠੀਕ ਆ, ਠੀਕ।
ਉਹ ਭੈਣ ਇਹਨਾਂ ਤੋਂ ਸੌਦਾ ਕਰਕੇ ਫਿਰ ਚੱਲ ਗਿਆ।
ਫਿਰ ਉਹਨਾਂ ਕੋਲੇ ਤਾਂ ਵੀਡੀਓ ਨਹੀਂ ਹੋਣੀ।
ਹਾਂਜੀ,
ਤੇ ਆਹ ਡੱਬੀ ਵੈੜ ਕਦੋਂ ਦੀ ਸੂਈ ਆ?
ਡੱਬੀ ਸੂਈ ਨੂੰ ਬਾਈ ਦਸ ਕੁ ਦਿਨ ਹੋਏ ਜੀ, ਦਸ ਬਾਰਾਂ ਦਿਨ ਹੋਏ ਜੀ।
ਦਸ ਬਾਰਾਂ ਦਿਨ ਹੋ ਗਏ।
ਹਾਂਜੀ, ਇਹਦੇ ਮਗਰ ਵੱਛੀ ਜੀ।
ਇਹਦੇ ਕੋਲੇ ਬੱਚਾ ਕੀ ਆ? ਇਹਦੇ ਮਗਰ ਵੱਛੀ। ਇਹਦੇ ਕੋਲੇ ਧਾਰਾਂ ਕਿੰਨੀਆਂ ਕੁ ਬਾਈ?
ਇਹ ਤੋਂ ਧਾਰਾਂ ਭਾਈ ਬਾਰਾਂ ਕਿਲੋ ਹੋਣਗੀਆਂ, ਆਪਾਂ ਦਸ ਕਿਲੋ ਕਰਕੇ ਦਾਂਗੇ,
ਦੁੱਧ ਬਾਰਾਂ ਹੀ ਆ ਤੇ ਦਸ ਕਰਕੇ ਦੇ ਦਈਏ।
ਦਸ ਕਰਕੇ ਦਾਂਗੇ। ਬਾਕੀ ਠੰਡ ਠੰਡੀ ਬਹੁਤ ਸੂਆ ਇਹ ਭਾਈ ਦੂਸਰਾ ਵੀ ਹੋ ਸਕਦਾ, ਦੂਸਰਾ ਨਾ ਜੀ।
ਤੇ ਸੂਆ ਕਿਹੜਾ ਵੀਰੇ? ਦੂਸਰਾ ਤੀਸਰਾ ਕੀ ਆ?
ਹਾਂਜੀ,
ਤੇ ਕੱਢ ਚੋਣ ਚਾਣ ਇੱਕ ਨੰਬਰ ਆ।
ਚੋਣ ਸਾਰੀ ਇੱਕ ਨੂੰ ਭੂ ਛੱਟਾ ਹੋਵੇ, ਕੋਈ ਦੋ ਕਿਲੋ ਹੋਵੇ।
ਠੀਕ ਆ, ਉਹ ਗਰੰਟੀ ਆ। ਠੀਕ ਹੈ ਵੀਰੇ, ਠੀਕ। ਲਓ ਵੀ ਸੱਜਣੋ, ਢਾਂਚਾ
ਇੱਥੇ ਆ ਜਾਊਗਾ ਮੇਰਾ ਵੀਰ ਭਰਾ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ।
ਠੀਕ ਆ, ਸਿਰ ਮੂੰਹ ਚੰਗਾ ਹਨਾ।
ਹਾਂਜੀ
ਲੈ ਚੱਲ, ਬਾਕੀ ਕੈਮਰੇ ਦੇ ਵਿੱਚ ਤੁਹਾਡੇ ਸਾਹਮਣੇ ਆ ਸੱਜਣੋ, ਚੈੱਕ ਕਰ ਲਓ। ਥਣ ਪਾਵਰ ਵਾਲਾ ਲੱਗਾ ਹੋਇਆ। ਮੋੜ ਲਿਆ ਵੀਰੇ। ਤੋਰ ਧਾਰ ਚੰਗੀ ਆ ਹਨਾ।
ਹਾਂਜੀ ਹਾਂਜੀ, ਬਾਕੀ ਠੰਡੀ ਠੰਡੀ ਵੀ ਇਦਾਂ ਬਣੀ ਫਿਰਦੀ ਹੈ।
ਇਹ ਵੀ ਸੀਲ ਆ ਹਨਾ। ਨਹੀਂ ਠੀਕ ਆ, ਲੱਤ ਲੁੱਤ ਮਾਰਨ ਦਾ ਨਹੀਂ ਪਤਾ ਕਰਮ ਵਾਲੀਆਂ ਨੂੰ।
ਚੱਲ ਕੋਈ ਪੱਕਾ
ਤੇ ਜੋ ਬਣੇ ਇਹ ਕਿੰਨੇ ਦੀ ਦੇਵੇਂਗਾ ਗਾਂ ਵੀਰੇ?
ਆਹ ਖਾ ਦੇ ਬੱਚਾ ਵਿਖਾ ਦੇ ਇਹਦਾ।
ਹਾਂ, ਬੱਚਾ ਵਿਖਾ ਦੇਣੇ। ਵੱਛੀ ਹੈ ਨਾ, ਵੱਛੀ ਬਾਹਲੀ ਮਾੜੂ ਜੀ ਨਹੀਂ ਦੇਗੀ, ਗਾਂ ਵੱਡੀ ਆ।
ਹਾਂਜੀ, ਬੱਚੀ ਜੀ। ਨਹੀਂ ਨਹੀਂ, ਸੇਵਾ ਗੱਲ ਸੇਵਾ ਦੀ ਆ, ਜਿੰਨੀ ਕਿ ਸੇਵਾ ਕਰਨੀ ਉਹ ਜਿਹਾ ਬੱਚਾ ਆਉਣਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ,
ਓਕੇ ਰਿਪੋਰਟ।
ਬਾਕੀ ਦੁੱਧ ਕੁੜੀਆਂ ਚੁੰਗਦੀ ਆ, ਮਿੰਟਾਂ ਮਾਰ ਮਾਰ ਕੇ ਛਾਲਾਂ।
ਅੱਛਾ, ਠੀਕ ਹੈ, ਠੀਕ ਹੈ। ਥੱਲੇ ਛੱਡ ਕੇ ਚੋਣਾ ਨਹੀਂ ਆਵੇ ਪੈਂਦੀ ਪਈ ਟੁੱਟ ਟੁੱਟ।
ਹਾਂਜੀ ਹਾਂਜੀ,
ਤੇ ਕਿੰਨੇ ਦਾ ਰੇਟ ਰਹੂਗਾ ਇਹਦਾ?
ਇਹ ਵੀ ਤੇਈ ਹਜ਼ਾਰ ਦੀ ਦੇ ਦਾਂਗੇ।
ਕਰ ਦਿਆਂਗੇ ਮੌਕੇ ਤੇ ਇਹਦਾ ਵੀ ਹੈ ਨਾ।
ਜੇ ਕੋਈ ਜੋੜਾ ਲਊ ਫਿਰ ਕੋਈ ਭੈਣ ਭਰਾ ਫੋਨ ਲਾਵੇ, ਫੋਨ ਤੇ ਜਿੱਦਾਂ ਕੋਈ ਵੀਰ ਭਰਾ ਕਹੂ ਗੱਲ ਕਰ ਲਾਂਗੇ।
ਅੱਛਾ, ਚਾਲੀ ਹਜ਼ਾਰ ਦੀਆਂ ਦੇ ਦਿਆਂਗੇ ਦੋਵੇਂ।
ਹਾਂ, ਦੁੱਧ ਦਸ ਕਿਲੋ ਲੀਟਰ ਨਾਲ ਇਤੋਂ ਵੀ ਮਿਣ ਕੇ ਦਾਂਗੇ, ਹੋਊਗਾ ਦਸ ਤੋਂ ਬਾਹਰ ਹੋਊਗਾ, ਆਪਾਂ ਦਸ ਕਿਲੋ ਮਿਣ ਕੇ ਦਾਂਗੇ, ਠੰਡੀ ਸਾਈ ਦੀ ਬਹੁਤ।
ਹਾਂ, ਨਹੀਂ ਜੇ ਦੋਨੇ ਲੈਂਦਾ ਕੋਈ ਚਾਲੀ ਹਜ਼ਾਰ ਦੀਆਂ ਦੇ ਦਈਏ,
ਕੋਈ ਫੋਨ ਲਾਵੇ ਭੈਣ ਭਰਾ ਕਰ ਲਾਂਗੇ ਜਿੱਦਾਂ ਉਹ।
ਕਰ ਲਾਂਗੇ ਜਿਵੇਂ ਸੂਤ ਆ ਗਿਆ ਜੁਗਾੜ ਹਨਾ।
ਹਾਂ, ਗਾਵਾਂ ਦੇ ਦਾਂਗੇ ਕਿਸੇ ਨੂੰ, ਗਾਵਾਂ ਦੇ ਦਾਂਗੇ ਆਪਾਂ।
ਹੈਂ,
ਬਾਕੀ ਗਰਮੀ ਗੁਰਮੀ ਦੀ।
ਆਪਾਂ ਕਿਹੜਾ ਰੱਖਣੀਆਂ, ਹੋਰ ਲੈ ਕੇ ਆਉਣ ਵਾਲੇ ਬਣਾਂਗੇ।
ਹਾਂਜੀ ਹਾਂਜੀ, ਬਾਕੀ ਗਰਮੀ ਗੁਰਮੀ ਦੀ ਪਰਵਾਹ ਨਹੀਂ ਦੋਵਾਂ ਨੂੰ ਕੋਈ।
ਹਾਂ, ਘਰਕਣ ਵਾਲੀਆਂ ਨਹੀਂ ਵੀ ਸਹਿਣਗੀਆਂ ਦੁੱਖ ਸੁੱਖ।
ਆਹ ਧੁੱਪੇ ਪਈਆਂ, ਕੋਈ ਘਰ ਕੋਈ ਕਮੀ ਗੱਲ ਨਹੀਂ ਹੈਗੀ। ਹਾਂਜੀ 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 ਹਾਂਜੀ।
ਨਹੀਂ ਠੀਕ ਆ। ਲਓ ਵੀ ਸੱਜਣੋ, ਇਹ ਦੋ ਵਹਿੜਾਂ ਤੁਹਾਨੂੰ ਵਿਖਾਤੀਆਂ ਵੀਡੀਓ ਦੇ ਵਿੱਚ, ਤੇ ਨੰਬਰ ਲੈਤਾ, ਐਡਰੈਸ ਲੈਤਾ, ਤੇ ਕਰਕੇ ਤਸੱਲੀ ਨਾਲ ਕਰ ਲਿਓ ਖਰੀਦਦਾਰੀ। ਨੰਬਰ ਲਾਉਂਗਾ ਸਕਰੀਨ ਤੇ ਭਰਾ ਦਾ, ਤੇ ਕਰਕੇ ਤਸੱਲੀ ਤੇ ਕਰਿਓ ਖਰੀਦਦਾਰੀ। ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਮਿਲਦੇ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।